ਚਲੋ।
ਓਏ ਉਹ ਤੂੰ ਸਿੱਧੀ ਲਿਆ।
ਆਈ ਨਾ ਲੈ ਬਸ ਕਾਲਾ ਹੁਣ ਬਾਹਰ ਬਾਹਰ ਲੈ ਕੇ ਬਾਹਰ ਵੇਲਾ ਪਾਣਾ।
ਅੱਗ ਲਾਵਾਂਗੇ ਅੱਗ।
ਆ ਠੀਕ ਆ, ਕਰਾ ਲਵਾਂਗੇ ਤੁਸੀਂ।
ਆ ਤੇ ਡੋਡਾਂ ਦੀ ਬਾਅਦ ਘਾਟ ਦੇਖ ਇੱਧਰ।
ਏ ਏ, ਸਿੱਧਾ ਲੈ ਜਾ, ਸਿੱਧਾ ਟਰੈਕਟਰ।
ਓਏ ਆਉਣ ਦੇ।
ਆਉਂਦੇ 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 ਆਉਂਦੇ।
ਡੋਡਾਂ ਦੀ ਬਾਅਦ ਘਾਟ ਦੇ ਵਿੱਚ ਦੇਖ ਲਓ ਬਾਈ।
ਹਟ ਜਾ, ਹਟ ਜਾ, ਹਟ ਜਾ, ਪੰਗਾ ਪੰਗਾ ਪੰਗਾ।
ਨਾ ਬਾਪੇ ਦਾ ਰਹਿੰਦਾ ਬਸ ਮੀਂਹ ਹੈ।
ਆ ਨਾਲ
ਬਾਬਾ ਦਾ ਹੱਥ ਨਹੀਂ ਕਹਿੰਦਾ ਤਰਪਾਲ ਪਾਓ ਕਹਿੰਦੇ।
ਤਰਪਾਲ
ਲਾ ਕੇ ਇਹਦੇ ਉੱਤੇ ਤਰਪਾਲ ਸਿੱਟ ਕੇ ਦਿੰਦਾ।
ਤਰਪਾਲ ਕਿਵੇਂ ਕੰਮ ਕਰੂ ਤੇ ਮੈਨੂੰ ਐਂ ਦੱਸੋ। ਤਰਪਾਲ ਕੰਮ ਕਿਵੇਂ ਕਰੂ? ਉਹ ਦੂਜੇ ਸਾਹ ਪਾਇਪ ਪਾਉਣੀ ਕੋਈ ਜਾਲ ਪਾਉਣਾ ਕੋਈ ਫਿਰ ਉਹ ਅੱਜ ਗੰਢੇ ਵੇਚਣ ਵਾਲਿਆਂ ਨੂੰ ਫਿਰ ਬਣਾ ਕੇ ਤੁਰੋ ਜਾਂਦਾ ਸਕੀਮ।
ਓਏ ਉਹ ਵੇਲਾ ਨਹੀਂ ਇਹਦਾ ਬਣ ਜਾਣਾ।
ਨਹੀਂ ਉਹਦੀ ਮੈਂ ਬਣਾ ਲੈਣਾ ਫਤਿਹਗੜ੍ਹ ਸਾਹਿਬ ਨੂੰ।
ਇੱਥੇ ਇੱਕ ਡੰਡਾ ਫੜ ਲਿਆ ਗਿਆ, ਇੱਥੇ ਡੰਡਾ ਫੜ ਕੇ।
ਨਾ ਇਹਦਾ ਜਗੇ ਠੀਕ।
ਜਾਲ ਤਾਂ ਮੈਂ ਬਣਾ ਦੂੰਗਾ।
ਹੈ ਬਣ ਜੂ, ਸਪੀਕਰ ਵੀ ਬੰਨਾ ਹੋਏ।
ਆ ਹੈਗਾ ਮੇਰੇ ਕੋਲ ਬੰਦਾ।
ਲਾਈ ਘੋੜੀ ਥੱਲੇ।
ਆ ਘੋੜੀ ਵਾਲਾ ਜਿਹਾ ਫੜਾ ਬੰਟੀ ਨੂੰ ਤੇ
ਮਾਰੀ ਤੇ
ਸਾਰਾਂ ਦੇ ਪਿਆ ਤੂੰ ਖਾਣਾ।
ਹੈਗਾ ਇਹ ਹੁਣ ਪੁੱਛਦਾ ਵੀ ਮੀਂਹ ਨੂੰ ਕੀ ਦੇਖਦੇ ਤੁਸੀਂ? ਕਹਿੰਦਾ ਸਾਡਾ ਜਿਹਦਾ ਰਹਿੰਦਾ ਉਹਨੂੰ ਪੁੱਛ ਕੇ ਦੇਖ।
ਆਪਣਾ ਫਿਰ ਵੀ ਚੰਗਿਆ ਮੁੱਕੀ ਮੱਕੀ ਹੋ ਗਈ ਹਰੀ ਸਾਰੀ।
ਹੌਲਾ
ਉਹ ਸਿੱਧਾ ਹੋ ਜਾਣ ਕੀ ਆ।
ਉਹ ਤਾਂ ਸਿੱਧਾ ਹੋ ਜੂਗਾ ਇਹਨੂੰ ਰੋਆ ਹਾਂ ਵੀ ਤਾਂ ਪਾਇਪ ਲਾ ਕੇ।
ਪਾਈਪ ਵਧੀਆ ਹੋਊ।
ਪਾਈਪ ਨਵੀਂ ਪਈ।
ਉਹਦੇ
ਪਾਈਪ ਦੇ ਬਾਹਲੇ ਬੈਂਕ ਤਲੰਗ ਵਾਲੇ।
ਹਾਂ ਓਏ ਇਹਦੇ ਤੋਂ ਇਹਦੇ ਚ।
ਆਹ ਇੱਥੇ ਹੀ ਕਹਿਣਾ ਮੈਂ ਵੀ ਐਂ ਇਹਦੇ ਵਿੱਚ ਪਾ ਕੇ ਤੇ ਵਿੱਚ ਪਾਈਪ ਪਾ ਕੇ ਤੇ ਰੱਸੀ।
ਬਾਬਾ ਮਾਗਣੀ ਦਾ ਸੀ।
ਅਸੀਂ ਆਖਿਆ ਉਹਦੀ ਤਾਂ ਨਾ ਤਾਂ ਉਹਨੂੰ ਕੁਝ ਹੋਇਆ 7 ਦਿਨਾਂ
ਲਓ ਜੀ, ਸੱਤ ਲਈ ਸੱਤ ਆ, ਪਾਲਿਆ ਲਫਾਫਾ ਬਾਬੇ ਦਾ ਚੇਲਾ ਕੱਪੂ ਦਾਸ।
ਗੁਰਾਂ ਇੱਧਰ ਬੈਠੀ ਹੋ।
ਹਾਂ ਤੂੰ ਆ ਬਾਬਾ, ਤੁਰ ਤੂੰ ਵੀ ਨਾਲ। ਹੋਰ ਹੁਣ ਆ ਜਾ, ਆ ਜਾ। ਲਓ ਜੀ, ਕਰਤੀ ਤਿਆਰੀ ਡੇਰਾ ਸਾਹਿਬ ਲਈ ਕਣਕ ਇਕੱਠੀ ਕਰਨ ਦੀ।
ਆਹ ਦੇਖ ਲਓ ਬਾਈ, ਮੀਂਹ ਬਾਰਸ, ਆਹ ਤੂੜੀਆਂ ਬਣਾਉਣ ਵਾਲੀਆਂ ਪਈਆਂ, ਠੀਕ ਹੈ, ਸਾਰੀਆਂ। ਚਲੋ ਹੈ ਤਾਂ ਰੱਬ ਦੇ ਰੰਗ ਹੀ ਨੇ, ਦੇਣਾ ਤਾਂ ਉਸੇ ਨੇ ਆ ਸਭ ਕੁਛ। ਆਪਾਂ ਉਹਦੇ ਅੱਗੇ ਕੁਛ ਨਹੀਂ ਕਰ ਸਕਦੇ, ਉਹ ਤੋਂ ਮੰਗ ਹੀ ਸਕਦੇ, ਦੇਣ ਵਾਲਾ ਤਾਂ ਉਹੀ ਆ। ਪਰ ਥੋੜ੍ਹਾ ਜਿਹਾ 10 ਕੁ ਦਿਨ ਖੜ੍ਹ ਜਾਂਦਾ, ਸਭ ਕੁਛ ਬਣ ਜਾਂਦਾ। ਅੱਜ ਆਪਾਂ ਡੇਰਾ ਬਾਬਾ ਪ੍ਰੀਤਮ ਨਾਥ ਲਈ ਗਰਾਹੀ ਕਰਦੇ ਫਿਰਦੇ ਹਾਂ ਕਣਕ ਦੀ, ਕਾਰ ਸੇਵਾ ਚੱਲਦੀ ਆ। ਹੋ ਸਾਹਮਣੇ ਖੜਾ ਤੰਬੂ ਵਾਲਾ ਟਰੈਕਟਰ ਦੇਖੋ, ਉਹ ਖੇਤਾਂ 'ਚ। ਹੁਣ ਅਸੀਂ ਮੰਗਰ ਗਏ ਆ, ਫਿਰ ਵਗ ਗਏ ਸੀ ਘਰੇ। ਹੁਣ ਰਲ ਕੇ ਟਰੈਕਟਰ ਨਾਲ ਕਰਦੇ ਆ ਗਰਾਹੀ। ਅੱਜ ਦਾ ਬਲੌਗ ਕਾਰ ਸੇਵਾ ਵਾਲਿਆਂ ਦੀ ਗਰਾਹੀ। ਹਾਂ।
ਇਹ ਉੱਪਰ ਪਾ ਦੇ ਉਹ ਇਹਦੇ ਨਾਲ ਕਰਨਾ ਅੱਧੀ ਨੂੰ ਕਰਾ ਦਾ।
ਕਿਹਦੇ ਨਾਲ?
ਕਾਲੇ ਨਾਲ, ਗਾਜੀ ਵਾਲੇ ਨਾਲ।
ਕਾਲੇ ਗਾਜੀਆਂ ਨੇ। ਤੇ ਹੋਰ ਕਿਹੜਾ ਸੀ?
ਹੋਰ ਆਪਣਾ ਆਹ ਪਿੰਡਾਂ
ਵਾਲਾ ਸੀਗਾ ਨਹੀਂ?
ਨਾ।
ਪਿੱਥੋਂ ਵਾਲਾ ਸੀਗਾ, ਪਿੱਥੋਂ ਦੇ ਮੁੰਡਿਆਂ ਨਾਲ, ਉਹਨਾਂ ਨਾਲ ਵੀ ਖੇਡਦਾ ਰਿਹਾ, ਜਲਾਲ ਵਾਲਾ ਨਾਲ ਖੇਡਦਾ ਰਿਹਾ।
ਤਾਂ ਮਰ ਗਿਆ ਸੀ ਯਾਰ।
ਹੈਗਾ ਉਹ ਤਾਂ ਹੈਗਾ, ਬਿਰਕਾਂ ਵਾਲਾ ਘੋੜਾ।
ਹਾਂ, ਬਿਰਕਾਂ ਵਾਲਾ ਘੋੜੇ ਨਾਲ ਬਹੁਤ ਖੇਡਿਆ ਮੈਂ, ਬਹੁਤ ਤਕੜਾ ਘੋੜਾ। ਤੇ ਮਹਾਰਾਜ ਵਾਲੇ ਮਾਨਸੇ ਵਰਗੇ।
ਠੀਕ, ਠੀਕ ਹੈ। ਉਸ ਸਮੇਂ ਤੂਤੀ ਬੋਲਦੀ ਸੀ।
ਹੈਂ? ਉਹ ਉਹਨਾਂ ਕੌਡੀ ਦਾ ਇੰਨਾ ਹੈ ਨਹੀਂ ਸੀ।
ਹਾਂ, ਹਾਂ।
ਚੜ੍ਹਾਈ ਨਹੀਂ ਸੀ, ਪਿੱਛੋਂ ਚੜ੍ਹਾਈ ਹੋਈ ਆ। ਬਹੁਤ ਖੇਡਿਆ, 9 ਸਾਲ ਖੇਡ ਗਏ ਸੀ।
ਠੀਕ, ਠੀਕ ਹੈ।
ਆਪਣੇ ਗਰਾਊਂਡ ਤੇ ਯਾਰ।
ਆ ਬਾਬਾ ਦੇਖ ਲੈ, ਆਪ ਮੋਟਰਸਾਈਕਲਾਂ ਤੇ ਤੁਰਿਆ ਫਿਰਦਾ। ਅੱਛਾ।
ਡਾਲਰ
ਚੱਲ, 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 ਚੱਲ।
ਤੁਹਾਡੇ ਨਾਲ ਦੀ ਆ।
ਓਏ, ਪਿੰਡ ਮੁੜੋਗੇ ਫਿਰ? ਆ ਜਾ, ਲੈ ਕੇ ਚੱਲੋ। ਭਾਈ, ਭਾਈ, ਆ ਭੈਣ ਚੋਦ।
ਉਹ ਆ ਜਾ ਭੈਣ ਦਾ ਬਲੌਗ ਬਣਾ ਲਿਆ ਆਪਾਂ, ਪਰ 100 ਲਾਉਣ ਦੇਣਾ ਗੱਲਾਂ ਕਰਨ ਤੇ ਕਿਵੇਂ ਮੋਰਚਾ ਮਾਰਦੇ ਫਿਰਦੇ ਹੋ?
ਤੁਸੀਂ ਤਾਂ ਗੱਡੀਆਂ ਤੇ ਸੇਵਾ ਵਾਲੇ ਤਾਂ ਕੰਮ ਹੈ ਨਹੀਂ ਹੈ ਜਿਹੜੇ ਗੱਡੀਆਂ ਤੇ ਆਉਂਦੇ ਹੋ ਤੁਸੀਂ। ਲੈ ਸੇਵਾ ਤੇ ਤੁਸੀਂ ਗੱਡੀਆਂ ਤੇ, ਤੁਸੀਂ ਤਾਂ ਵੱਡੇ ਬਾਬੇ ਬਣੇ ਫਿਰਦੇ ਹੋ ਤੁਸੀਂ ਤਾਂ, ਹੈਂ? ਆਹ ਦੇਖ ਲਓ ਲੈ, ਆਹ ਸੇਵਾਦਾਰ ਗੱਡੀਆਂ 'ਚ ਆਏ ਦੇਖੋ।
ਹੁਣ ਕਿੱਧਰ ਨੂੰ ਜਾਂਦੇ ਆ?
ਬਾਬਾ ਗੱਡੀ ਕੌਣ?
ਹਾਂ ਵੀ ਗਾਂਧੀ।
ਕੀ ਲੱਗਦਾ ਗੱਲ ਕਹਿੰਦਾ ਰਹਿਣ ਨਹੀਂ ਦਿੰਦੇ ਇੱਕ ਦਿਨ ਤੋਂ ਵੱਧ। ਗੁਰਦੁਆਰਾ ਦਾ ਇੱਕ ਦਿਨ ਤੋਂ ਵੱਧ ਨਹੀਂ ਰਹਿਣ ਦਿੰਦੇ।
ਲਿਆਓ ਜੀ।